ਟੋਲ ਟੈਕਸ ਤੋਂ ਆਏ ਆ, ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ। ਪਠਾਨਕੋਟ ਤੋਂ ਆਉਂਦੇ ਆ, ਆਪਾਂ ਤੂੜੀ ਲਾ ਕੇ, ਉਹਨਾਂ ਨੂੰ ਪਿੱਛੇ ਪਤਾ ਕਰ ਲਿਆ ਵੀ ਇਹਨਾਂ 30-40 ਹਜ਼ਾਰ ਰੁਪਇਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ। ਜਿਹੜੀ ਮੇਨ ਗੱਲ ਹੋਈ ਆ, ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ, ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਲਾਰੀ ਗੱਡੀ, ਡਰਾਈਵਰ ਨੇ ਇਹਦੇ ਚਪੇੜ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ, ਵੀ ਗੱਡੀ ਖਿੱਚ ਦੇ, ਇਹ ਬੰਦੇ ਚੋਰ ਨੇ। ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ। ਮੈਂ ਬੜੀ ਚਿਰ ਦਾ ਆਖਦੇ ਵੀ ਗੱਡੀ ਖਿਲਾਰੋ, ਕੋਈ ਗੱਲ ਨਹੀਂ। ਮੈਂ ਜੇ ਕੋਈ ਗਲਤੀ ਹੋਏਗੀ ਤੁਹਾਨੂੰ ਖਿਲਾਰ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ।
ਨਾਂ ਕੀ ਤੁਹਾਡਾ?
ਨਾਮ ਮੇਰਾ ਗੁਰਮੀਤ ਆ।
ਡਰਾਈਵਰ ਦਾ ਨਾਂ ਕੀ ਹੈ?
ਡਰਾਈਵਰ ਦਾ ਨਾਮ ਜੋਨੀ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਗੁਰਦਾਸਪੁਰ ਆ, ਆਪਣੇ ਕਲਾਨੌਰ ਲਾਗੇ ਬਕਸੀ ਵਾਲਾ। ਤੂੜੀ ਲਾ ਕੇ ਆਉਂਦੇ ਆ।
ਹੁਣ ਗੁਰਦਾਸਪੁਰ ਨੂੰ ਜਾ ਰਹੇ ਸੀ?
ਹਾਂਜੀ, ਗੁਰਦਾਸਪੁਰ ਜਾਂਦੇ ਸਰ।
ਅੱਛਾ।
ਸਾਨੂੰ 108 ਤੇ ਕਾਲ ਆਈ ਸੀ ਕਿ KFC ਲਾਗੇ ਨਾ ਐਕਸੀਡੈਂਟ ਹੋਇਆ ਵਾ ਤੇ ਆਪਾਂ ਉੱਥੋਂ ਗੱਡੀ ਲੈ ਕੇ ਆਏ ਆ ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਗੱਡੀ ਆ ਰਹੀ ਸੀ ਪਠਾਨਕੋਟ ਵਾਲੀ ਸਾਈਡ ਤੋਂ ਤੇ ਉਹ ਫੁੱਟ ਟਰੱਕ ਨਾਲ ਵੱਜੀ ਹੈ ਗੱਡੀ ਤੇ ਗੱਡੀ ਪਲਟ ਗਈ ਆ, ਜਿਹਦੇ ਵਿੱਚ ਦੋ ਤੋਂ ਤਿੰਨ ਪੇਸ਼ੈਂਟ ਸੀ। ਉਹ ਆਪਾਂ ਨੂੰ ਫਸਟ ਦੇ ਕੇ ਤੇ ਗੱਡੀ ਵਿੱਚ ਲੋਡ ਕਰ ਲਿਆ ਤੇ ਉਹਨੂੰ ਆਪਾਂ ਸਰਕਾਰੀ ਸਿੰਗਲ ਹਸਪਤਾਲ ਲੈ ਕੇ ਜਾ ਰਹੇ ਆਪਾਂ।
ਕਾਲ ਆਈ ਸੀਗੀ ਸਾਡੇ ਕੰਟਰੋਲ ਰੂਮ ਤੋਂ ਹੀ, ਜਿੱਦਾਂ ਗੱਡੀ ਉੱਥੇ ਡਿੱਗੀ ਹੈ, ਕੋਈ ਐਕਸੀਡੈਂਟ ਵਗੈਰਾ ਹੋਇਆ। ਅਸੀਂ ਆ ਕੇ ਦੇਖਿਆ ਵੀ ਮੌਕੇ ਤੇ ਮੁੰਡੇ, ਇੱਕ ਐਂਬੂਲੈਂਸ ਲੱਗੀ ਸੀ, ਉਹਨਾਂ ਨੂੰ 40-50 ਸਾਲ ਦੇ ਬੰਦੇ ਸੀਗੇ ਤਿੰਨ, ਉਹਨਾਂ ਨੂੰ ਲੈ ਗਏ ਹਸਪੀਟਲ ਸਿੰਘੋਵਾਲ। ਇੱਥੇ ਕਹਿੰਦੇ ਵੀ ਇੱਥੋਂ ਕੋਈ ਟੋਲ ਤੋਂ ਮੁੰਡੇ ਮਗਰ ਲੱਗੇ ਸੀ ਬੰਦੇ, ਸਾਈਡ ਮਾਰੀ ਗੱਡੀ ਨੂੰ, ਗੱਡੀ ਪਰਲੀ ਸਾਈਡ ਨੂੰ ਜਾ ਰਹੀ ਹੈ ਅੰਮ੍ਰਿਤਸਰ ਸਾਈਡ ਨੂੰ, ਇੱਥੋਂ ਪਲਟੀ ਖਾਧੀ, ਰੋਡ ਦੀ ਸਿੱਧੀ ਥੱਲੇ ਜਾ ਕੇ ਡਿੱਗੀ ਆ ਤੇ ਥੋੜੇ ਬਹੁਤ ਸੱਟਾਂ ਲੱਗੀਆਂ ਉਹਨਾਂ ਨੂੰ ਹਸਪੀਟਲ 'ਚ, ਬਾਕੀ ਠੀਕ ਆ ਓਵਰਆਲ, ਜਾਨ ਬਚ ਗਈ ਆ। ਥੋੜੇ ਬਹੁਤ ਸੱਟਾਂ ਚਲੋ ਲੱਗੀਆਂ ਹੀ ਉਹਨਾਂ ਦੇ। ਤੁਹਾਨੂੰ ਖਿਲਾਰਨ ਦੀ ਕੋਸ਼ਿਸ਼ ਕਰਕੇ, ਕਿਉਂਕਿ ਇਹ ਤੂੜੀ ਲਾਹ ਕੇ ਆਏ ਨਾ, ਤੂੜੀ ਜੰਮੂ ਲਾਹ ਜਾਂਦੇ ਆ, ਫਿਰ ਉਧਰੋਂ ਪੈਸੇ ਮਿਲਦੇ, ਉਹਨਾਂ ਨੂੰ ਪੈਸੇ ਲੈ ਕੇ ਆਉਂਦੇ। ਹੁਣ ਇਹਨਾਂ ਦਾ ਕਹਿਣ ਦਾ ਵੀ ਸਾਨੂੰ ਲੁੱਟ ਖੋਹ ਵਾਲੇ ਬੰਦੇ ਪਏ, ਉਹਨਾਂ ਸਾਈਡ ਮਾਰੀ ਆ, ਸੁੱਟਿਆ ਆ। ਚਲੋ ਇੱਥੇ ਲੋਕ ਰਸਤਾ ਚੱਲਦਾ ਸੀ, ਕੋਈ ਭੀੜ ਭੜੱਕੇ ਵਾਲੇ ਲੋਕ ਪੈ ਖਲੋ ਗਏ ਆ, ਤਾਂ ਕਰਕੇ ਥੋੜਾ ਬਚਾਅ ਹੋ ਗਿਆ ਉਹਨਾਂ ਦਾ। ਕਹਿਣਾ ਭਾਈ ਰਾਜਵਿੰਦਰ ਸਿੰਘ ਜੀ, ਮੈਂ ਹਾਈਵੇ ਵੱਲੋਂ ਭਾਜੀ ਪੈਟਰੋਲਿੰਗ ਸੁਪਰਵਾਈਜ਼ਰ ਆ ਤੇ ਮੌਕੇ ਤੇ ਪਹੁੰਚ ਕੇ ਵੇਖਿਆ, ਉਹਨਾਂ ਨੂੰ ਹੁਣੇ ਭੇਜਿਆ ਜੀ, ਐਂਬੂਲੈਂਸ ਇੱਥੇ ਖੜੀ ਸੀਗੀ, ਉਹਨਾਂ ਭੇਜਤਾ ਜੀ ਹਸਪੀਟਲ। ਹਾਂਜੀ।